ਬਕਾਇਆ ਟਿਕਟਾਂ ਦਾ ਵੀ ਜਲਦ ਹੋਵੇਗਾ ਐਲਾਨ ਜੇਕਰ ਕੋਈ ਪਾਰਟੀ ਬਦਲ ਕੇ ਵੋਟ ਮੰਗਣ ਆਵੇ ਤਾਂ ਲੋਕ ਨਾ ਦੇਣ ਵੋਟ ਜੀ ਹਾਂ ਸਹੀ ਸੁਣਿਆ ਤੁਸੀਂ ਇਹ ਸਾਡਾ ਨਹੀਂ ਬਲਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਹਿਣਾ ਹੈ ਆਮ ਆਦਮੀ ਪਾਰਟੀ ਵੱਲੋਂ ਬਟਾਲਾ ਵਿਖੇ ਅੱਜ ਯੂਥ ਦੀ ਰੈਲੀ ਕੀਤੀ ਗਈ ਜਿਸ ਦੇ ਵਿੱਚ ਮਨਜਿੰਦਰ ਸਿੰਘ ਲਾਲਪੂਰਾ ਯੂਥ ਦੇ ਸੂਬਾ ਪ੍ਰਧਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਤੇ ਨਾਲ ਹੀ ਬਟਾਲਾ ਤੋਂ ਐਮ ਐਲ ਏ ਅਮਨ ਸ਼ੇਰ ਸਿੰਘ ਕਲਸੀ ਵੀ ਮੌਜੂਦ ਰਹੇ ਗੱਲਬਾਤ ਦੌਰਾਨ ਆਪ ਲੀਡਰਾਂ ਨੇ ਕਿਹਾ ਕਿ ਬਹੁਤ ਜਲਦ ਬਕਾਇਆ ਟਿਕਟਾਂ ਦਾ ਐਲਾਨ ਵੀ ਕਰਾਂਗੇ ਤੇ ਜਿਸ ਤਰੀਕੇ ਦੇ ਨਾਲ ਲੀਡਰ ਅਦਲਾ ਬਦਲੀ ਕਰ ਰਹੇ ਨੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਅਗਰ ਕੋਈ ਪਾਰਟੀ ਬਦਲ ਕੇ ਵੋਟ ਮੰਗਣ ਆਵੇ ਤਾਂ ਉਹਨੂੰ ਇੱਥੇ ਵੋਟ ਬਿਲਕੁਲ ਨਾ ਦਿੱਤੀ ਜਾਵੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਅੱਜ ਯੂਥ ਦੀ ਰੈਲੀ ਕੱਢੀ ਗਈ ਹੈ ਜਿਸ ਦੇ ਵਿੱਚ ਟਿਕਟਾਂ ਨੂੰ ਲੈ ਕੇ ਵੋਟਾਂ ਨੂੰ ਲੈ ਕੇ ਗੱਲ ਕੀਤੀ ਗਈ ਹੈ ਸਭ ਤੋਂ ਪਹਿਲਾਂ ਪਾਰਟੀ ਨੇ ਮੈਨੂੰ ਪੰਜਾਬ ਪ੍ਰਧਾਨ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਤੇ ਮੇਰਾ ਇਹੀ ਮਕਸਦ ਹੈ ਕਿ ਪੂਰੇ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਲਾਮਬੰਦ ਕਰਨਾ ਤੇ ਉਹਦੇ ਸਬੰਧ ਦੇ ਵਿੱਚ ਹੀ ਅੱਜ ਪਹਿਲੀ ਮੁਲਾਕਾਤ ਜਿਹੜੀ ਆ ਇੱਕ ਮਿਲਣੀ ਯੂਥ ਮਿਲਣੀ ਜਿਹੜੀ ਉਹ ਕੀਤੀ ਗਈ ਹੈ ਸਾਡੇ ਜਿੰਨੇ ਵੀ ਗਰਦਾਸਪੁਰ ਜ਼ਿਲ੍ਹੇ ਦੇ ਕੋਆਰਡੀਨੇਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਤੇ ਬਟਾਲੇ ਦੇ ਜਿਹੜੇ ਕੋਆਰਡੀਨੇਟਰ ਨੇ ਤੇ ਬਾਕੀ ਜਿਹੜੇ ਸਾਡੇ ਉਹਦੇ ਆਧਾਰ ਨੇ ਉਹਨਾਂ ਨਾਲ ਅੱਜ ਜਿਹੜੀ ਮਿਲਣੀ ਉਹਨੂੰ ਲੈ ਕੇ ਅੱਜ ਸਾਡੀ ਮੁਲਾਕਾਤ ਕੀਤੀ ਚੋਣਾਂ ਦੀ ਚੋਣਾਂ ਦੀ ਸਿਰ ਤੇ ਪੰਚ ਟਕਟਾ ਬਹੁਤ ਜਲਦ ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਛੇਤੀ ਅਸੀਂ ਜਿਹੜੀਆਂ ਉਹ ਟਿਕਟਾਂ ਬਾਕੀ ਵੀ ਅਨਾਉਂਸ ਕਰ ਦੇਵਾਂਗੇ ਵੇਖੋ ਅਸੀਂ ਦੋ ਪਾਰਟੀ ਜਿਹਨੇ ਸਭ ਤੋਂ ਪਹਿਲਾਂ ਅਨਾਉਂਸ ਕੀਤੀਆਂ ਨੇ ਸਗੋਂ ਅਸੀਂ ਮੈਨੂੰ ਲੱਗਦਾ ਸਾਡੀ ਪਾਰਟੀ ਸਾਰਾ ਹੈਵੀ ਯੂਥ ਹੈ ਮੈਂ ਵੀ ਯੂਥੋਂ ਆਇਆ ਮੈਨੂੰ ਐਮਐਲਏ ਬਣਾਇਆ ਇਹ ਯੂਥੋਂ ਆਇਆ ਇਹਨਾਂ ਨੂੰ ਐਮਐਲਏ ਬਣਾਇਆ ਨਰਿੰਦਰ ਕੌਰ ਭਰਾ ਜੀ ਜਿਹੜੀ ਹੈ ਉਹ ਯੂਥੋਂ ਆਈ ਨਹੀਂ ਐਮਪੀ 'ਚ ਵੀ ਯੂਥ ਦਾ ਕੋਟਾ ਸਾਡੇ ਲਾਲਜੀਤ ਭੁੱਲਰ ਨੇ ਦੇਖੋ ਪਹਿਲਾਂ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਤੇ ਹੁਣ ਉਹ ਪਹਿਲਾਂ ਐਮਐਲਏ ਦੀ ਟਿਕਟ ਮਿਲੀ ਹੁਣ ਮੰਤਰੀ ਵੀ ਸੀ ਤੇ ਉਹਨਾਂ ਨੂੰ ਵੀ ਜਿਹੜੀ ਟਿਕਟ ਦਿੱਤੀ ਗਈ ਹੈ ਸੋ ਆਵਾਦੀ ਪਾਰਟੀ ਜਿਹੜੀ ਹੈ ਉਹ ਹੈ ਹੀ ਯੁੱਧ ਦੇ ਵਿੱਚੋਂ ਨਿਕਲੀ ਹੈ ਤੇ ਨੌਜਵਾਨਾਂ ਬਹੁਤ ਸਾਥ ਦਿੰਦਾ ਹੈ ਤੇ ਵੱਡਾ ਕੁਟ ਪੇਸ਼ਾ ਪਾਰਟੀ ਦੇ ਫੇਰ ਬਦਲ ਚੱਲ ਤੁਹਾਡੀ ਪਾਰਟੀ ਆ ਕਾਂਗਰਸ ਸਾਹਿਬ ਇਹੋ ਵੀ ਪਾਰਟੀਆਂ ਦੇ ਨੂੰ ਫੇਰ ਬਦਲ ਜਾ ਰਹੇ ਇਹਨਾਂ ਨੂੰ ਆਹ ਦੇਖੋ ਸਮੁੰਦਰਾਂ ਦੇ ਵਿੱਚ ਹਲਚਲਾਂ ਹੋਣੀਆਂ ਤੇ ਹੁੰਦੀਆਂ ਰਹਿਣਗੀਆਂ ਵਰ ਸਮੁੰਦਰ ਕਦੇ ਖਤਮ ਨਹੀਂ ਹੁੰਦੇ ਲਹਿਰਾਂ ਉੱਠਦੀਆਂ ਨੇ ਲਹਿਰਾਂ ਬੈਂਦੀਆਂ ਨੇ ਤੂਫਾਨ ਸੁਨਾਮੀਆਂ ਚੱਲਦੀਆਂ ਨੇ ਇਹ ਸਮੁੰਦਰਾਂ ਦਾ ਇੱਕ ਨਿਯਮ ਹੈ ਤੇ ਕੁਦਰਤ ਦਾ ਇੱਕ ਨਿਯਮ ਹੈ ਤੇ ਉਵੇਂ ਹੀ ਇਹ ਪਾਰਟੀਆਂ ਦੇ ਨਿਯਮ ਆ ਕੋਈ ਆਈ ਜਾਣਾ ਕੋਈ ਚਾਈ ਜਾਣਾ ਤੇ ਐਵੇਂ ਚੱਲਦਾ ਰਹਿਣਾ ਆ ਦੇਖੋ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਇੱਕ ਸੋਚ ਜਿਹੜਾ ਤਾਂ ਇਹਦੇ ਨਾਲ ਚੱਲੇਗਾ ਤਾਂ ਉਹਨੇ ਵਧਣਾ ਹੈ ਫੁੱਲਣਾ ਹੈ ਤਾਂ ਸਾਡੇ ਸਮਾਜ ਦਾ ਵੀ ਭਲਾ ਹੋਣਾ ਹੈ ਤੇ ਕੱਲ ਮਾਨ ਸਾਹਿਬ ਨੇ ਬਾਕੀ ਪੋਸਟ ਪਾਈ ਦਿੱਤੀ ਕਿ ਆਪਣੀ ਵੱਲੋਂ ਤਾਂ ਵੱਡੇ ਘਰ ਨੂੰ ਜਾਂਦੇ ਆ ਪਰ ਉੱਥੇ ਜਾ ਕੇ ਫਿਰ ਕੰਮ ਹੋ ਜਾਂਦਾ ਆ ਦੇਖੋ ਆਮ ਆਦਮੀ ਪਾਰਟੀ ਅਸਲ ਦੇ ਵਿੱਚ ਲੋਕਾਂ ਨੇ ਕਰਤਾ ਹੈ ਮਤਲਬ ਜਿੱਦਾਂ ਸਾਨੂੰ 92 ਸੀਟਾਂ ਦੇ ਕੇ ਲੈ ਕੇ ਆਂਦਾ ਲੋਕਾਂ ਨੇ ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਦਾ ਇਕੱਲਾ ਕਾਲੀ ਦਲ ਇਕੱਲਾ ਕਾਂਗਰਸ ਨਹੀਂ ਕਾਲੀ ਦਲ ਦਾ ਵੀ ਸੋ ਬੁਰਾ ਹਾਲ ਹੈ ਜਿਹੜਾ ਇਸ ਵਕਤ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨਾਲ ਦੇ ਜਿਹੜਾ ਹੁਣ ਤੱਕਾ ਹੋਇਆ ਅਰਵਿੰਦ ਕੇਜਰੀਵਾਲ ਵਾਲਾ ਜਾ ਆਪਣੇ ਲੋਕਾਂ ਦੀ ਤਾਂ ਵੈਸੇ ਆदत ਹੈ ਜਿਹਦੇ ਨਾਲ ੱੱਕਾ ਹੁੰਦਾ ਆਪਾਂ ਉਹਦੇ ਨਾਲ ਖੜਦੇ ਆ ਤੇ ਲੋਕਾਂ ਨੇ ਜੇ ਕਿਸੇ ਦੇ ਮੰਚ 'ਚ ਕੋਈ ਗੱਲ ਹੈਗੀ ਵੀ ਸੀ ਪਰ ਉਹਨੇ ਕਹੇ ਨਹੀਂ ਆਹ ਕੰਮ ੱੱਕਾ ਹੋਇਆ ਤਾਂ ਲੋਕ ਨਾਲ ਖੜ ਗਏ ਨੇ ਦੁਬਾਰਾ ਵੋਟਾਂ ਦੀ ਗਿਣਤੀ ਮਤ ਸਕਦੀ ਨਹੀਂ ਨਾ ਸਕਦੀ ਵੋਟਾਂ ਦੀ ਗਿਣਤੀ ਹਮੇਸ਼ਾ ਉਹੀ ਮੈਂ ਕਹਿ ਰਿਹਾ ਨਾ ਕਿ ਸਾਡੇ ਪੰਜਾਬ ਦਾ ਜਿਹੜਾ ਖੂਨ ਹੈ ਇਹ ਧਰਤੀ ਹੈ ਹਮੇਸ਼ਾ ਉਹਨਾਂ ਲੋਕਾਂ ਨਾਲ ਖੜਦੀ ਜਿਹਦੇ ਨਾਲ ੱੱਕਾ ਹੁੰਦਾ ਤਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਨਾਲ ੱੱਕਾ ਹੋਇਆ ਤਾਂ ਲੋਕ ਜਿਹੜਾ ਉਹ ਨਾਲ ਖੜਦੇ ਨੇ ਨਹੀਂ ਜੀ ਇਹ ਸੱਚਾਈ ਗੱਲ ਹੈ ਕੋਈ ਰੈਲੀ ਨਹੀਂ ਹੈ ਇਹਦੇ ਸ਼ਾਮ ਨੂੰ ਇਹਨਾਂ ਦਾ ਸਨਾਹ ਲੱਗਾ ਵੀ ਮੈਂ ਆ ਰਿਹਾ ਹਾਂ ਪ੍ਰੋਗਰਾਮ ਜਿਹੜੇ ਯੂਥ ਦੇ ਜਿਹੜੇ ਮੇਨ ਮੇਨ ਮੋਤਵਾਰ ਨੇ ਸਾਰਿਆਂ ਨੂੰ ਬੁਲਾ ਕੇ ਮੇਰੇ ਰੂਪ ਰੂਪ ਕਰਾਓ ਕਿਉਂਕਿ ਮੇਰੀ ਜਾਣ ਪਛਾਣ ਹੋ ਜਾਵੇ ਤੇ ਮੈਂ ਤਾਂ ਸੁਖਾਬ ਆ ਕੇ ਵੇਖ ਕੇ ਹੈਰਾਨ ਆ ਵੀ ਮੈਨੂੰ ਦੇਖ ਵੀ ਚਲੋ ਆਪਾਂ 500 ਬੰਦੇ ਦਾ ਇਹਨਾਂ ਨੇ ਕੀਤਾ ਹੋਊਗਾ ਰੈਂਜ ਪਰ ਇੱਥੇ ਆ ਕੇ ਪਤਾ ਲੱਗਾ ਇਹਨਾਂ ਨੇ ਤੇ ਵਾਟੀ ਕੱਢਦੇ ਸੋ ਕਹਿਣ ਦਾ ਭਾਵ ਇਹ ਲੋਕ ਪਾਰਟੀ ਨੂੰ ਪਿਆਰ ਕਰਦੇ ਨੇ ਨੌਜਵਾਨ ਵੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰੋਗਰਾਮ ਕੀਤਾ ਮੈਂ ਸ਼ਾਬਾਸ਼ ਦਿੰਦਾ ਜੀ ਕਿਸ ਤਰੀਕੇ ਨਾਲ ਕੇਂਦਰੀ ਬਾਰੇ ਚੇਂਜ ਕਰਦੇ ਲਗਾਤਾਰ ਬੀਜੇਪੀ ਨੂੰ ਜਾਣਨ ਲੱਗਾ ਕਿੱਦਾਂ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜਿਹੜੇ ਤੇ ਆਪਣੇ ਨਾਲ ਦੇ ਕਰਪਟ ਨੇ ਉਹਨਾਂ ਨੂੰ ਤੇ ਕਹਿੰਦੇ ਨੇ ਵੀ ਇਹ ਤੇ ਸਾਡੇ ਨੇ ਦੀ ਇਹਨਾਂ ਨੂੰ ਖੁੱਲੀ ਛੁੱਟੀ ਆ ਹੁਣ ਜਿਨ੍ਹਾਂ ਤੇ ਹੱਲੇ ਕੋਈ ਦੋਸ਼ ਸਾਬਤ ਨਹੀਂ ਹੋਇਆ ਉਹਨਾਂ ਨੂੰ ਚੁੱਕ ਕੇ ਜੇਲ੍ਹ ਚ ਭੇਜਣਾ ਜੇ ਮਨੀਸ਼ ਸ਼ਿਸ਼ੋਦੀਆ ਜਿਹਦੇ ਆਪਾਂ ਕਹਿਣ ਤੇ ਆਪਾਂ ਕਹਿ ਸਕਦੇ ਆ ਵੀ ਜੇ ਉਹਨਾਂ ਨੂੰ ਜੇਲ੍ਹ ਚ ਭੇਜਿਆ ਕਿ ਉਹਨਾਂ ਤੇ ਦੋਸ਼ ਸਾਬਤ ਹੋ ਗਏ ਜਾਂ ਦੋਸ਼ ਹਲੇ ਸਾਬਤ ਨਹੀਂ ਹੋਏ ਇਹਨਾਂ ਦਾ ਅਰੈਸਟ ਕਰਨਾ ਬਣਦਾ ਹੀ ਨਹੀਂ ਸੀ ਪਰ ਮੈਂ ਤੁਹਾਨੂੰ ਅੱਗੇ ਲਈ ਦੱਸਣਾ ਚਾਹਣਾ ਸਿਰਫ ਤੇ ਸਿਰਫ ਮੋਦੀ ਰਾਹੁਲ ਗਾਂਧੀ ਸੋਨੀਆ ਤੋਂ ਨਹੀਂ ਡਰਦਾ ਉਹ ਅਰਵਿੰਦ ਕੇਜਰੀਵਾਲ ਤੋਂ ਡਰਦਾ ਹੈ ਕਿਉਂਕਿ ਉਹਨੂੰ ਪਤਾ ਹੈ ਪਹਿਲਾਂ ਦਿੱਲੀ ਜਿੱਤੇ ਫਿਰ ਪੰਜਾਬ ਜਿੱਤੇ ਪਰ ਜਦੋਂ ਦਾ ਚੰਡੀਗੜ੍ਹ ਚ ਆਪਣਾ ਝਾੜੂ ਦਾ ਮੇਰ ਬਹਿ ਗਿਆ ਆਮ ਆਦਮੀ ਪਾਰਟੀ ਦਾ ਉਦੋਂ ਦਾ ਉਹਨਾਂ ਨੂੰ ਲੱਗਾ ਵੀ ਇਹ ਦਿਨ ਪ੍ਰਤੀ ਦਿਨ ਤਾਂ ਨੂੰ ਚੜਦੇ ਆ ਰਿਹਾ ਇਹਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਇਹ ਪੰਜਾਬ ਇਹ ਹਿੰਦੁਸਤਾਨ ਸਾਡਾ ਦੇਸ਼ ਆ ਜਿੰਨਾ ਅੱਜ ਤੱਕ ਇੱਥੇ ਤੇ ਗੋਰੇ ਆ ਕੇ ਉਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋ ਨਹੀਂ ਦੱਬੇ ਇਹ ਤੇ ਫਿਰ ਆਪਣੇ ਦਬਾਉਂਦੇ ਨਹੀਂ ਕਿਹੜੀ ਗੱਲ ਆ ਕੋਈ ਗੱਲ ਨਹੀਂ ਜਿਲਦਦਰ ਚਾਂਪੂ ਚੱਕਦਾ ਰੱਖਾ ਉਹਨਾਂ ਵਾਲੇ ਕਿੰਨੇ ਸਰ ਵੀ ਬਟਾ ਜੜ ਕਰ ਦੇਖੋ ਜੀ ਮੈਂ ਇੱਕ ਗੱਲ ਕਹਾਂਗਾ ਜਿਹੜੇ ਤੇ ਦਲ ਬਦਲਦੇ ਨੇ ਜਿਹੜੇ ਬਦਲਦੇ ਨੇ ਲੈਣਾ ਵਾ ਲੋਕਾਂ ਨੂੰ ਮੈਂ ਇੱਕੋ ਗੱਲ ਕਹੂੰਗਾ ਇਹ ਤੁਹਾਡੀਆਂ ਵੋਟਾਂ ਜਿਹੜੀਆਂ ਨੇ ਨਾ ਉਹਨਾਂ ਦਾ ਫਾਇਦਾ ਲੈਂਦੇ ਸੋ ਕਹਿਣ ਦਾ ਭਾਵ ਇਹਨਾਂ ਤੋਂ ਪ੍ਰੇਜ ਰੱਖਣ ਕੱਲ ਨੂੰ ਟਿਕਟ ਲੈ ਕੇ ਆਉਣ ਨਾ ਲੋਕ ਮੂਨੋਂ ਉਹਨਾਂ ਨੂੰ ਪਤਾ ਵੀ ਪਹਿਲਾਂ ਵੋਟਾਂ ਪਾਈਆਂ ਨੇ ਜਦੋਂ ਪਹਿਲਾਂ ਤੁਸੀਂ ਕਦਰ ਨਹੀਂ ਕੀਤੀ ਤੇ ਗਾਂ ਕਰ ਲੈਣਗੇ ਸੋ ਕਹਿਣ ਦਾ ਭਾਵ ਇੱਕ ਵਿਸ਼ਵਾਸ ਹੁੰਦਾ ਐਸੇ ਹੱਥ ਕੰਦੇ ਕਈ ਸਰਕਾਰਾਂ ਅਪਣਾਉਂਦੀਆਂ ਨੇ ਕਈ ਕਰਦੇ ਨੇ ਸੋ ਕਹਿਣ ਦਾ ਭਾਵ ਮੁੱਲ ਖਲੋਤਿਆਂ ਦਾ ਜਿੰਦ ਦੇਖੋ ਜੀ ਮੈਨੂੰ ਇੱਕ ਗੱਲ ਮੈਂ ਪੁੱਛਣਾ ਚਾਹਨਾ ਆ ਸਾਡੇ ਮੇਰੇ ਬਟਾਲੇ ਸ਼ਹਿਰ ਚ ਵੀ ਬੜੇ ਭਾਜਪਾ ਵਾਲੇ ਵਿਚਾਰੇ ਪੁਰਾਣੇ ਚੱਲੇ ਮੈਂ ਛੋਟਾ ਸੀ ਮੈਂ ਵੇਖਿਆ ਦਰੀਆਂ ਵਛੁੰਦੇ ਆ ਉਹਨਾਂ ਨੂੰ ਅੱਜ ਉਹਨਾਂ ਦੀ ਕੀ ਕਦਰ ਹੈ ਇਹਦਾ ਮਤਲਬ ਹੈ ਪੈਰਾਸ਼ੂਟ ਤੋਂ ਜਿਹੜਾ ਆ ਗਿਆ ਉਹਨਾਂ ਦਾ ਤੇ ਕੋਈ ਮੁੱਲ ਉਹ ਅੱਜ ਉਸ ਸਮੇਂ ਨੂੰ ਉਹ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਿਹਾ ਵੀ ਯਾਰ ਅਸੀਂ ਇਸ ਪਾਰਟੀ ਕਰਕੇ ਸੇਵਾ ਕਰ ਰਹੇ ਹਾਂ ਉਹਨਾਂ ਦੀ ਕਦਰ ਕੀ ਆ ਮੈਂ ਮਾਣ ਕਰਦਾ ਇਸ ਗੱਲ ਨੂੰ ਸਾਡੀ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਖੜਾ ਕਰਦੀ ਹੈ ਕਿਵੇਂ ਕੁਮਾਰ ਸਿੰਘ ਖੜੀ ਕਲਸੀ ਦੇ ਨਾਮ ਜੂਰ ਦੇ ਵਿੱਚ ਅੱਗੇ ਨੂੰ ਵੱਧ ਰਿਹਾ ਹੈ ਟਿਕਟ ਮਿਲੀ ਕਿ ਚੋਣ ਲੜ ਦੇ ਪਿਆਰ ਦੇਖੋ ਜੀ ਇਹ ਸਾਡੀ ਪਾਰਟੀ ਸਾਡੀ ਪਾਰਟੀ ਦਾ ਪ੍ਰੋਟੋਕੋਲ ਆ ਜਿੱਥੇ ਸਾਨੂੰ ਖੜਾ ਕਰੋਗੀ ਅਸੀਂ ਸਿਰ ਮੱਥੇ ਸਾਡੀ ਦੇ ਔਕਾਤ ਸਰਪੰਚ ਬਣਨ ਦੀ ਨਹੀਂ ਪਾਰਟੀ ਨੇ ਟਿਕਟ ਦਿੱਤੀ ਬਟਾਲੇ ਵਾਲਿਆਂ ਨੇ ਜਿਤਾ ਕੇ ਗਾਂ ਕੀਤਾ ਸੋ ਕਹਿਣ ਦਾ ਭਾਵ ਇਹ ਮੇਰੇ ਹਲਕੇ ਦਾ ਮਾਣ ਹੈ ਜਿੱਥੇ-ਜਿੱਥੇ ਮੈਨੂੰ ਤੋੜਨਗੇ ਮੈਨੂੰ ਇਹ ਹੈ ਜੇ ਕੱਲ ਨੂੰ ਮੇਰੀ ਦਿੱਲੀ ਡਿਊਟੀ ਲਾ ਦਿੰਦੇ ਜੇ ਮੈਨੂੰ ਜਿਤਾ ਕੇ ਤੋੜ ਦਿਆ ਤਾਂ ਫਿਰ ਇਸੇ ਜ਼ਿਲ੍ਹੇ ਗਰਦਾਸਪੁਰ ਦੀ ਇਸੇ ਬਟਾਲੇ ਦੀ ਆਵਾਜ਼ ਦਿੱਲੀ ਚੁੱਕਾਂਗੇ ਜਿਤਨਾ ਹੁਣ ਬਟਾਲੇ ਦੀ ਆਵਾਜ਼ ਜਿਹੜੀ ਆ ਉਹ ਵਿਧਾਨ ਸਭਾ ਚ ਚੁੱਕਦੇ ਆ ਜੋ ਪਾਰਟੀ ਨੂੰ ਮਨਜ਼ੂਰ ਹੋਊਗਾ ਉਹ ਸਿਰ ਮੱਥੇ ਮੰਨ ਜੀ ਚਲੋ ਜੇ ਚੱਲਦਾ ਮੈਂ ਆਪਣੇ ਆਪ ਨੂੰ ਵੱਡ ਭਾਗਾ ਸਮਝਦਾ ਹਾਂ ਵੀ ਮੈਨੂੰ ਜ਼ਿਲ੍ਹੇ ਗਰਦਾਸਪੁਰ ਵਾਲੇ ਲੋਕ ਸਭਾ ਗੁਰਦਾਸਪੁਰ ਵਾਲੇ ਇੰਨਾ ਕਿ ਤੇ ਚਲੋ ਸਮਝਦੇ ਆ ਵੀ ਚਲੋ ਸਾਡਾ ਮੁੰਡਾ ਤਰੱਕੀ ਕਰ ਗਿਆ ਠੀਕ ਹੈ ਉਹਦਾ ਨਾਮ ਵੱਧ ਗਿਆ ਥੈਂਕ ਯੂ ਜੀ ਗੁਰਦਾਸਪੁਰ ਤੋਂ ਲਕੀ ਰਾਜਪੂਤ ਦੀ ਰਿਪੋਰਟ